ਮੌਜੂਦ ਨੇ ਪ- ਵਾਤਾਵਰਣ ਪ੍ਰੇਮੀ ਹਰਦੀਪ ਸਿੰਘ ਨਸਰਾਲੀ ਤੇ ਕਮਲਦੀਪ ਸਿੰਘ, ਤੇ ਅੱਜ ਮਿਲੇ ਨੇ ਵੀਰ ਜੀ ਉਹਨੂੰ ਤੇ ਗੱਲਬਾਤ ਕਰਦੇ ਹਾਂ। ਹਾਂਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮਲਦੀਪ ਸਿੰਘ ਗਿੱਲ ਬੱਚਾ, ਜੋ ਕਿ ਜਰਗ ਤਰਸੇਮ ਸਿੰਘ ਗਿੱਲ ਦਾ ਬੱਚਾ ਹੈ, ਇਹ ਵੀਰ ਨੇ ਮੇਰੇ ਨਾਲ ਜੁੜਿਆ ਹੈ ਬੂਟੇ ਲਾਉਣ ਲਈ। ਇਹਦੀ ਡਿਮਾਂਡ ਹੁੰਦੀ ਸੀ ਵੀ ਮੈਂ ਤੁਹਾਨੂੰ ਜਾਮਣ ਅੰਕਲ ਜੀ, ਨਿੰਮਾਂ ਤੇ ਬਰਮਾ ਡੇਕ ਤਿਆਰ ਕਰਕੇ ਦਿਆ ਕਰੂੰਗਾ। ਮੈਂ ਮੇਰੇ ਬੂਟੇ ਲਗਾਉਣ ਲਈ ਲਿਫਾਫੇ ਦੇ ਰਿਹਾ ਹਾਂ ਤਾਂ ਕਿ ਇਹ ਬੂਟਾ ਜਾ ਕੇ ਤਿਆਰ ਕਰੇ। ਇਹ ਬੂਟੇ ਅਸੀਂ ਜਰਗ ਪਿੰਡ ਵਿੱਚ ਵੀ ਇਹਨਾਂ ਦੇ ਤਿਆਰ ਕਰੇ ਹੋਏ ਲਾਵਾਂਗੇ। ਤੇ ਮੈਂ ਹੋਰ ਵੀ ਬੱਚਿਆਂ ਨੂੰ ਕਹਿਣਾ ਹਾਂ, ਜਿਵੇਂ ਸਾਉਣ ਮਹੀਨਾ ਹੈ, ਬੂਟੇ ਹੁਣ ਗਿਟਕਾਂ ਤੋਂ ਤਿਆਰ ਹੋ ਜਾਂਦੇ ਨੇ। ਆਪਣੇ ਘਰੇ ਤੁਸੀਂ ਦਸ, ਵੀਹ, ਪੰਜਾਹ ਬੂਟੇ ਤਿਆਰ ਕਰਕੇ ਲਾ ਸਕਦੇ ਹੋ। ਸਮਾਜ ਦੀ ਵਾਤਾਵਰਨ ਬਚਾਉਣ ਵਿੱਚ ਆਪਣਾ ਸਹਿਯੋਗ ਕਰ ਸਕਦੇ ਹੋ।
ਤੇ ਹੁਣ ਗੱਲਬਾਤ ਕਮਲਦੀਪ ਸਿੰਘ ਗਿੱਲ ਦੇ ਨਾਲ ਵੀ ਕਰਦੇ ਹਾਂ। ਹਾਂ ਵੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਹਾਂ ਹਰਦੀਪ ਸਿੰਘ ਨਸਰਾਲੀ ਦਾ, ਜਿਨ੍ਹਾਂ ਨੇ ਮੈਨੂੰ ਬੂਟੇ ਲਗਾਉਣ ਲਈ ਲਿਫਾਫੇ ਦਿੱਤੇ ਨੇ ਅੱਜ। ਮੈਂ ਇਹਨਾਂ ਨੂੰ ਭਰੋਸਾ ਦਿਵਾਉਣਾ ਕਿ ਮੈਂ ਵਿਰਾਸਤੀ ਜਿਵੇਂ ਜਾਮਣ, ਅੰਬ, ਇਹੋ ਜਿਹੇ ਬੂਟੇ ਲਾਊਂਗਾ, ਨਿੰਮਾਂ।
ਕੀ ਨਾਂ ਪੁੱਤ ਤੇਰਾ?
ਕਮਲਦੀਪ ਸਿੰਘ ਗਿੱਲ ਜੀ।